2 ਕੁ ਸਾਲ ਪਹਿਲਾਂ ਸੁਖਜਿੰਦਰ ਲੋਪੋ ਦਾ ਵੀ ਸੇਮ ਜਿਹਾ ਕੁਝ ਕੰਮ ਹੋਇਆ ਸੀਗਾ, ਪਰ ਉਹਦਾ ਸਿਚੁਏਸ਼ਨਾਂ ਡਿਫਰੈਂਟ ਸੀਗੀਆਂ।
ਹਾਂਜੀ।
ਤੇ ਉਹਦੇ ਕੋਲੋਂ ਸਟੇਜ ਤੇ ਖੜ ਕੇ ਮਾਫੀ ਮੰਗਵਾਈ ਗਈ ਸੀ।
ਚਲੋ ਮੈਨੂੰ ਤਾਂ ਮੈਂ ਤੁਹਾਨੂੰ ਝੂਠ ਨਹੀਂ ਬੋਲਦਾ, ਮੈਨੂੰ ਪੋਡਕਾਸਟ ਕਰਨ ਦਾ ਪੋਡਕਾਸਟਾਂ ਨੇ ਪੈਸੇ ਦਿੰਦੇ ਆ।
2 ਕੁ ਸਾਲ ਪਹਿਲਾਂ ਸੁਖਜਿੰਦਰ ਲੋਪੋ ਦਾ ਵੀ ਸੇਮ ਜਿਹਾ ਕੁਝ ਕੰਮ ਹੋਇਆ ਸੀਗਾ, ਪਰ ਉਹਦਾ ਸਿਚੁਏਸ਼ਨਾਂ ਡਿਫਰੈਂਟ ਸੀਗੀਆਂ।
ਹਾਂਜੀ।
ਤੇ ਉਹਦੇ ਕੋਲੋਂ ਸਟੇਜ ਤੇ ਖੜ ਕੇ ਮਾਫੀ ਮੰਗਵਾਈ ਗਈ ਸੀ। ਤੇ ਉਦੋਂ ਵੀ ਸੇਮ ਬੰਦੇ ਹੀ ਸੀਗੇ ਤੇ ਤੁਹਾਡੇ ਵਾਰੀ ਵੀ ਸੇਮ ਬੰਦੇ ਆ।
ਹਾਂਜੀ, ਬਿਲਕੁਲ ਜੀ, ਮੇਰੇ ਉਹੀ ਬੰਦੇ ਸੀ ਜੀ, ਗੈਰੀ ਬਾਈ ਸੀਗੇ ਇੱਕ, ਉਹ ਜਿਹੜੇ ਵੀਰ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਡੇਲੀ ਪੋਸਟ ਦਾ ਇੰਟਰਵਿਊ ਦਿੱਤੀ ਆ ਅਸਰ ਦਾ ਅੰਕਲ ਜੀ, ਉਹ ਬੰਦਾ ਸੀਗਾ, ਬਾਕੀ ਇੱਕ ਦੋ ਬੰਦੇ ਹੋਰ ਸੀ, ਯਾਨੀ ਗਰੁੱਪ ਇਹੋ ਸੀਗਾ ਜਿਹੜਾ ਇਹੀ ਗਰੁੱਪ ਸੀ।
ਹੂੰ। ਮੱਖੂ ਸਾਹਿਬ। ਹੂੰ। ਮੱਖੂ ਸਾਹਿਬ ਵੀ ਲੋਪੋ ਦੇ ਖਿਲਾਫ ਹੀ ਭੁਗਤੇ ਸੀ ਉਸ ਵੇਲੇ ਵੀ, ਤੁਹਾਡੇ ਵੀ ਖਿਲਾਫ ਭੁਗਤੇ ਆ।
ਹਾਂਜੀ ਹਾਂਜੀ ਬਿਲਕੁਲ, ਉਹ ਤਾਂ ਮੱਖੂ ਤਾਂ ਗੈਰੀ ਬਾਈ ਦਾ ਬੰਦਾ, ਗੈਰੀ ਬਾਈ ਤੋਂ ਤਾਂ ਬਸ਼ੇਰਾ ਲੈ ਕੇ ਆਇਆ ਸਾਹਿਬ ਆਜ ਦਾ ਫਰੀ।
ਅੱਛਾ।
ਮੇਰੇ ਤੋਂ ਭਾਲਦਾ ਤੇ ਉਧਰੋਂ ਗੈਰੀ ਬਾਈ ਨੇ ਦੇਤਾ, ਕਿਉਂਕਿ ਉਹਦੀਆਂ ਇੰਟਰਵਿਊਆਂ ਕਰਨ ਗਿਆ ਸੀ। ਤੇ ਗੈਰੀ, ਕਿਉਂਕਿ ਉਦਾਂ ਵੀ ਹੁਣ ਤੁਹਾਨੂੰ ਪਤਾ ਵੀ ਜੇ ਤੁਸੀਂ, ਚਲੋ ਮੈਨੂੰ ਤਾਂ ਮੈਂ ਤੁਹਾਨੂੰ ਝੂਠ ਨਹੀਂ ਬੋਲਦਾ, ਮੈਨੂੰ ਪੋਡਕਾਸਟ ਕਰਨ ਦਾ ਪੋਡਕਾਸਟਾਂ ਨੇ ਪੈਸੇ ਦਿੰਦੇ ਆ
ਹੂੰ।
ਵੀ ਬਾਬਾ ਜੀ ਆ ਸਾਤੋਂ 21,000 ਰੁਪਏ ਲੈ ਲਓ, ਪੋਡਕਾਸਟ ਕਰ ਲਓ। ਮੈਂ ਕਹਿੰਦਾ ਨਹੀਂ, ਇਹ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਆ ਉਲਟੇ। ਹੁਣ ਭਾਵੇਂ ਫ੍ਰੀ 'ਚ ਹੋ ਗਈਆਂ ਹੋਣ, ਹੁਣ ਭਾਵੇਂ ਫ੍ਰੀ 'ਚ ਹੋ ਗਈਆਂ ਹੋਣ, ਪਰ ਇਸ ਤੋਂ ਪਹਿਲਾਂ ਤਾਂ ਗੈਰੀ ਬਾਈ ਕੋਲੇ ਬਹੁਤ ਜਾਨਵਰ ਨੇ।
ਹੂੰ।
ਚਲੋ ਰਜਵਾੜਾ ਬੰਦਾ, ਉਹਨੇ ਇੱਕ ਬਸ਼ੇਰਾ ਇਹਨੂੰ ਦਿੱਤਾ ਸ਼ਾਹਬਾਜ਼ ਦਾ, ਇਹਨੂੰ ਮੱਖੂ ਨੂੰ, ਫਿਰ ਇਹ ਸ਼ਾਹਬਾਜ਼ ਇਹ ਬਣ ਗਿਆ ਬਰੀਡਰ ਬਹੁਤ ਬੜਾ ਆਪਣਾ ਮੱਖੂ, ਮੁੱਲ ਚਕਾ।
ਤੇ ਹੁਣ ਉਸ ਚੀਜ਼ ਦਾ ਮੁੱਲ ਚੁਕਾਇਆ ਜਾ ਰਿਹਾ ਫਿਰ ਹੈਂ ਤੁਹਾਡੇ ਹਿਸਾਬ ਨਾਲ।
ਫਿਰ ਗਾਲਾਂ ਲੋਕਾਂ ਤੋਂ ਗਾਲਾਂ ਕਿੰਨੀਆਂ ਖਾਧੀਆਂ, ਧੌਲੇ ਤੇਰੇ ਆਏ ਪਏ ਨੇ, ਲੋਕਾਂ ਤੋਂ ਮਾਵਾਂ ਭੈਣਾਂ ਦੀਆਂ ਗਾਲਾਂ ਖਾ ਰਹੇ ਆ।
ਹੂੰ, ਬਿਲਕੁਲ।
ਦੱਸ,
ਹੂੰ।
ਸੁਖਜਿੰਦਰ ਬਾਈ ਲੋਪੋਂ ਦਾ ਐਡਾ ਵੱਡਾ ਕਸੂਰ ਨਹੀਂ ਸੀ ਵੀ ਉਹ ਤੋਂ ਝੋਲੀ ਅੱਡ ਕੇ ਮਾਫੀ ਮੰਗਵਾਈ।
ਬਿਲਕੁਲ।
ਉਹਨੇ ਐਡਾ ਵੱਡਾ ਕੀ ਗੁਨਾਹ ਕਰਤਾ ਸੀ? ਚਲੋ ਠੀਕ ਆ, ਉਹ ਤੋਂ ਕੁਛ ਗੱਲ ਗਲਤ ਕਹੀ ਗਈ ਤਾਂ ਉਹ ਤਾਂ ਨਾਰਮਲ ਗੱਲ ਸੀ।
ਉਹਦੇ ਕੋਲੋਂ ਘੋੜਿਆਂ ਵਾਲਿਆਂ ਨੂੰ ਫੁਕਰੇ ਕਿਹਾ ਸੀਗਾ ਉਹਨੇ, ਕਿਸੇ ਨੂੰ ਲਾ ਕੇ ਗੱਲ ਨਹੀਂ ਸੀ ਕਹੀ ਸਪੈਸ਼ਲ ਬੰਦੇ ਲਈ।
ਹਾਂ, ਉਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ, ਆਮ ਉਹ ਬਿਲਕੁਲ, ਇਹ ਤਾਂ ਕੋਈ ਏਡੀ ਗੱਲ ਗਲਤ ਹੈ ਹੀ ਨਹੀਂ ਸੀ। ਹੁਣ ਮੈਨੂੰ ਇੰਨਾ ਪ੍ਰੈਸ਼ਰ ਪਾਇਆ ਸੀ ਸੁਖਜਿੰਦਰ ਲੋਪੋਂ ਦੇ ਉਲਟ ਜਾਣ ਲਈ, ਹਾਲਾਂਕਿ ਸੁਖਜਿੰਦਰ ਲੋਪੋਂ ਨਾਲ ਕੋਈ ਉਹਦੇ ਭਰਾ ਨਾਲ ਤਾਂ ਮੇਰੀ ਗੱਲ ਹੋਈ ਆ ਫੋਨ ਤੇ, ਸੁਖਜਿੰਦਰ ਬਾਈ ਦੇ ਲੋਪੋਂ ਵਾਲੇ ਦੇ। ਸੁਖਜਿੰਦਰ ਬਾਈ ਨਾਲ ਮੇਰੀ ਕੋਈ ਇੰਨੀ ਜ਼ਿਆਦਾ ਲਿਹਾਜ਼ ਨਹੀਂ ਹੈਗੀ, ਪਰ ਮੈਂ ਫਿਰ ਵੀ ਕਹਿ ਰਿਹਾ ਵੀ ਉਸ ਇਨਸਾਨ ਦੇ ਖਿਲਾਫ ਮੈਨੂੰ ਉੱਥੇ ਜਾਣ ਲਈ ਹਜ਼ਾਰਾਂ ਫੋਨ ਆਏ, ਪਰ ਮੈਂ ਗਿਆ ਨਹੀਂ।
ਹੂੰ।
ਮੈਂ ਨਹੀਂ ਉਸ ਬੰਦੇ ਦੇ ਉਲਟ ਭੁਗਤਿਆ, ਕਿਉਂਕਿ ਉਹਦਾ ਕਸੂਰ ਐਡਾ ਵੱਡਾ ਨਹੀਂ ਸੀ। ਉਹਨੇ ਘੋੜੀਆਂ ਨੂੰ ਬਹੁਤ ਪ੍ਰਮੋਟ ਕੀਤਾ ਪਹਿਲਾਂ,
ਬਿਲਕੁਲ, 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 ਬਿਲਕੁਲ।
ਹਨਾ।
ਨਹੀਂ, ਸਭ ਤੋਂ ਮਾੜੀ ਗੱਲ ਮੈਨੂੰ ਇਹ ਲੱਗੀ ਸੀਗੀ, ਅਗਲਾ ਇੱਕ ਵਾਰੀ ਮਾਫੀ ਮੰਗ ਗਿਆ, ਬਾਹਰ ਚਲੇ ਗਿਆ, ਬਾਅਦ ਵਿੱਚ ਗੈਰੀ ਨੇ ਹੀ ਮਾਈਕ ਫੜ ਕੇ ਕਿਹਾ ਸੀਗਾ ਕਿ ਇਹਨਾਂ ਨੂੰ ਜਾਣੀ ਕਿ 11,000 ਰੁਪਈਏ ਦਾ ਜੁਰਮਾਨਾ ਵੀ ਲਾਓ, ਫਿਰ ਦੁਬਾਰਾ ਉਹਨੂੰ ਸੱਦਿਆ ਗਿਆ।
ਉਹ ਤਾਂ ਝੋਲੀ ਅੱਡਣ ਤੋਂ ਬਾਅਦ ਵੀ ਕਹਿੰਦੇ ਵੀ ਹੋਰ ਮੰਗ ਇੱਕ ਵਾਰ ਮਾਫੀ। ਤੁਸੀਂ ਇਸ ਤੋਂ ਦੇਖੀ ਹੋਣੀ ਆ ਵੀਡੀਓ, ਇੱਕ ਬੰਦਾ ਬੋਲਦਾ
ਹੂੰ।
ਬਿਲਕੁਲ। ਤੇ ਇਦਾਂ ਹਰੇਕ ਨਵੇਂ ਬੰਦੇ ਨਾਲ ਧੱਕਾ ਹੁੰਦਾ ਆ ਕਿ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਆ ਗਏ ਉਹਨਾਂ ਦਾ ਹੀ ਹੁੰਦਾ?
ਬਿਲਕੁਲ। ਹੁਣ ਮੇਰੇ ਨਾਲ ਇਹੀ ਆ ਵੀ ਮੈਂ ਨਵਾਂ, ਮੈਂ ਦੇਖੋ ਮੇਰਾ ਮੂਸੇ ਵਾਲੇ ਨਾਲ ਤੁਸੀਂ ਗੱਲ ਵੀ ਕਰੀ ਆ, ਬਿਲਕੁਲ ਸੇਮ ਜੁੜਦਾ ਕੰਮ। 5 ਸਾਲ ਉਹ ਇੰਡਸਟਰੀ 'ਚ ਰਿਹਾ, 5-6 ਸਾਲ, 5 ਕੁ ਸਾਲ ਮੈਨੂੰ ਹੋਇਆ ਇੰਡਸਟਰੀ 'ਚ ਆਏ ਨੂੰ ਘੋੜਿਆਂ ਵਾਲੇ 'ਚ।
ਹੂੰ।
2 ਕੁ ਸਾਲਾਂ 'ਚ ਉਹਨੇ ਇੰਡਸਟਰੀ ਹਿਲਾਤੀ ਸੀ, 2 ਸਾਲ ਪੰਜਾਬ ਸਿੰਘਾਂ ਨੂੰ ਹੋ ਗਏ ਚੈਂਪੀਅਨ ਬਣੇ ਨੂੰ, ਤੇ 2 ਸਾਲਾਂ 'ਚ ਇਹਨੇ ਇੰਡਸਟਰੀ ਹਿਲਾਤੀ।
ਜੀ। ਮੈਂ ਕਮੈਂਟ ਵੀ ਪੜ੍ਹ ਰਿਹਾ ਸੀਗਾ, ਲੋਕੀ ਕਹਿ ਰਹੇ ਸੀਗੇ ਵੀ ਉਹਨਾਂ ਨੇ ਤਾਂ ਬਾਬੇ ਨੂੰ ਇੱਕ ਵਾਰੀ ਹਰਾਇਆ, ਬਾਬਾ ਹੁਣ ਉਹਨਾਂ ਨੂੰ ਸਾਰੀ ਉਮਰ ਹਰਾਊਗਾ।
<laughs> ਕਿਉਂਕਿ ਵੀ ਜਿਹਦੇ ਪੱਲੇ ਸੱਚ ਤੇ ਕੋਠੇ ਚੜ੍ਹ ਕੇ ਨੱਚ।
ਹੂੰ, ਬਿਲਕੁਲ।
ਵੈਸੇ ਗੈਰੀ ਬਾਈ ਜੀ ਦਾ ਫਰਜ਼ ਨਹੀਂ ਸੀ ਬਣਦਾ, ਉਹ ਤਾਂ ਪਾਰਟੀਸਪੇਟ ਕਰਿਆ ਉਹਨਾਂ ਨੇ, ਉਹ ਜਿੱਤ ਕੇ ਆਪਣੇ ਘਰ ਚਲੇ ਜਾਂਦੇ ਹਨਾ, ਤੇ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਇੰਟਰਵਿਊ ਦੇਣ ਦਾ। ਇੰਟਰਵਿਊ ਉਹਨਾਂ ਨੇ ਦੇਣੀ ਸੀ ਜਿਹੜੇ ਜੱਜ ਖੜੇ ਸੀ।